ਧੋਖਾ, ਮੇਰਾ ਪੁੱਤ ਮੇਰੇ ਨਾਲ ਧੋਖਾ ਕਰ ਗਿਆ। ਸੀਰੇ, ਸੀਰੇ ਪੁੱਤ, ਹਾਏ ਵੇ ਪੁੱਤ, ਤੂੰ ਮੱਚ ਜਾਣੇ ਨਾਲੇ ਤੇ।
ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਕਰਖ ਭਗਵਤੀ ਸਿਮਰ ਕੈ ਗੁਰੂ ਨਾਨਕ ਲੈ ਧਿਆਈ।
ਬਿਲਕੁਲ ਜੀ, ਸਾਡੇ ਨਗਰ ਭਾਗੀਕੇ ਦੇ ਵਿੱਚ ਪਿਛਲੇ ਦਿਨੀ ਜਗਰਾਤੇ ਦਾ ਪ੍ਰੋਗਰਾਮ ਹੋਇਆ ਸੀ।
ਜੀ।
ਉਸ ਜਗਰਾਤੇ ਦੀ ਪ੍ਰੋਗਰਾਮ ਤੋਂ ਬਾਅਦ ਝੰਡਾ ਚੜਾਉਣ ਦੀ ਰਸਮ ਅਦਾ ਕਰਨ ਭਾਗੀਕਿਆਂ ਦੇ ਸ਼ਰਧਾਲੂ ਗਏ ਸੀ।
ਜੀ।
ਉਹ ਦੋ ਅਲੱਗ-ਅਲੱਗ ਵਹੀਕਲ 'ਚ ਸੀ। ਉਹਨਾਂ 'ਚੋਂ ਇੱਕ ਵਹੀਕਲ ਜਿਹੜਾ ਸੀਗਾ ਪਿਕਅਪ ਗੱਡੀ, ਉਹ ਓਵਰਟਰਨ ਹੋਈ ਆ ਚਮੰਡਾ ਜੀ ਨੇੜੇ, ਇਹ ਜਦੋਂ ਵਾਪਸੀ ਤੇ ਸੀ।
ਜੀ। ਜੀ, ਔਰ ਕਿੰਨੇ ਜਿਹੜੇ ਲੋਕ ਜ਼ਖਮੀ ਹੋਏ ਸੀ ਤੇ ਔਰ ਕਿੰਨੇ ਬੱਚੇ ਸੀ, ਕਿੰਨੀਆਂ ਮਹਿਲਾਵਾਂ ਸੀ?
ਬਿਲਕੁਲ ਜੀ, ਇਸ ਲਗਭਗ ਉਸ ਗੱਡੀ ਦੇ ਵਿੱਚ ਜਿੰਨੇ ਜਾਣੇ ਸੀ ਸਾਰੇ ਜਾਣੇ ਇਹ ਇੰਜਰਡ ਆ ਤੇ ਉਹਨਾਂ ਦੇ ਵਿੱਚੋਂ ਚਾਰ ਜਣਿਆਂ ਦੀ ਮੌਤ ਹੋਈ ਆ, ਜਿਨ੍ਹਾਂ 'ਚ ਦੋ ਲੇਡੀਜ਼ ਨੇ, ਦੋ ਜੈਂਟਸ ਨੇ।
ਜੀ। ਜੀ।
ਜਿਨ੍ਹਾਂ ਦੀ ਮੌਤ ਹੋਈ ਆ ਉਹ ਯੰਗ ਏਜ ਦੇ ਵਿੱਚ ਹੀ ਸੀਗੇ, ਕੋਈ ਬਿਰਧ ਨਹੀਂ ਸੀ ਸਾਰੇ, ਤੇ ਸਾਰੇ ਪਿੰਡ ਦੇ ਬੜੇ ਹਰਮਨ ਪਿਆਰੇ ਵਸਨੀਕ ਸੀ।
ਜੀ। ਹੂੰ। ਜੀ। ਹੂੰ। ਜੀ, ਹੁਣ ਕਿੰਨੀਆਂ ਡੈੱਡ ਬੋਡੀ ਲੈ ਕੇ ਆਈ ਇੱਥੇ ਲੈ ਕੇ ਆ ਰਹੇ ਹੋ?
ਚਾਰ ਡੈੱਡ ਬੋਡੀਜ਼ ਲੈ ਕੇ ਆ ਰਹੇ ਆ ਤੇ ਇੱਕ ਜਿਹੜਾ ਬੱਚਾ ਹੈਗਾ ਉਹ ਕ੍ਰਿਟੀਕਲ ਆ, ਸੀਵੀਅਰਲੀ ਇੰਜਰਡ ਆ, ਉਹਦੀ ਬੈਕਬੋਨ ਦੇ ਵਿੱਚ ਫ੍ਰੈਕਚਰ ਆ।
ਜੀ। ਜੀ।
ਉਹਦੇ ਬਾਰੇ ਭਵਿੱਖ ਦੇ ਵਿੱਚ ਪਰਮਾਤਮਾ ਸਾਨੂੰ ਉਹਨੂੰ ਤੰਦਰੁਸਤੀ ਬਖਸ਼ੇ।
ਜੀ। ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਇਸ ਘਟਨਾ ਨੂੰ?
ਬਹੁਤ ਮੰਦਭਾਗੀ ਘਟਨਾ ਹੈ, ਇਕੱਲੇ ਭਾਗੀਕੇ ਨਗਰ ਵਾਸਤੇ ਨਹੀਂ, ਇਹ ਸਾਰੇ ਹਲਕਾ ਨਿਹਾਲ ਸਿੰਘ ਵਾਲਾ ਦੇ ਜਿੰਨੇ ਵੀ ਇਹ ਜਿਹੜੀ ਸੋਗ ਦੀ ਲਹਿਰ ਹੈ ਜੋ ਅੱਜ ਦੇਖ ਰਹੇ ਹਾਂ ਆਪਾਂ, ਇਹ ਬਹੁਤ ਜ਼ਿਆਦਾ ਮੰਦਭਾਗੀ ਘਟਨਾ ਹੈ। ਤੇ ਸਾਨੂੰ ਵੈਸੇ ਵੀ ਧਿਆਨ ਦੇਣਾ ਚਾਹੀਦਾ ਇਹਨਾਂ ਗੱਲਾਂ ਤੇ। ਜਦੋਂ ਕਿਤੇ ਆਪਾਂ ਬਾਹਰ ਜਾਂਦੇ ਹਾਂ ਤਾਂ ਆਪਾਂ ਕਈ ਵਾਰ ਇੱਕ ਇੱਕ ਪਰਿਵਾਰਾਂ ਦੇ ਪੰਜ ਪੰਜ ਸੱਤ ਸੱਤ ਜੀ ਇਕੱਠੇ ਇੱਕ ਹੀ ਗੱਡੀ ਚੱਲ ਜਾਂਦੇ ਹਾਂ। ਆਪਾਂ ਨੂੰ ਇਹਨਾਂ ਚੀਜ਼ਾਂ ਤੇ ਬਹੁਤ ਧਿਆਨ ਦੇਣ ਦੀ ਲੋੜ ਹੈ। ਅੱਜ ਭਾਗੀਕੇ ਨਗਰ 'ਚ ਐਡਾ ਵੱਡਾ ਕਹਿਰ ਜਿਹੜਾ ਘਰਾਂ ਤੇ ਆਇਆ ਹੈ, ਇਹਨੂੰ ਬਰਦਾਸ਼ਤ ਕਰਨ ਤੋਂ ਲੋਕਾਂ ਦੇ ਜਾਂ ਬਹੁਤ ਮੁਸ਼ਕਲ ਹੈ। ਬਹੁਤ ਬਹੁਤ ਜਿਹੜਾ ਇਹ ਨੁਕਸਾਨ ਹੈ ਨਾ, ਇਹ ਨਾ ਝੱਲਣ ਵਾਲਾ ਘਾਟਾ ਜਿਹੜਾ, ਇਹਨੂੰ ਕੁਛ ਕਿਹਾ ਨਹੀਂ ਜਾ ਸਕਦਾ।
ਕੀ ਕੀਤਾ ਜਾਵੇ, ਪਰ ਕੀਤਾ ਕੁਝ ਨਹੀਂ ਜਾ ਸਕਦਾ। ਜੋ ਅਕਾਲ ਪੁਰਖ ਵਾਹਿਗੁਰੂ ਨੇ ਕਰਨਾ ਹੋਣਾ ਉਹੀ ਹੈ, ਉਹਦੀ ਰਜ਼ਾ 'ਚ ਹੁੰਦਾ ਸਭ ਕੁਝ। ਪਰ ਫਿਰ ਵੀ ਆਪਾਂ ਨੂੰ ਲੋਕਾਂ ਨੂੰ ਇਸ ਗੱਲ ਤੇ ਧਿਆਨ ਦੇਣ ਦੀ ਜ਼ਰੂਰਤ ਹੈ।
ਦੇਖੋ ਜੀ, ਸਾਨੂੰ ਜੋ ਪਤਾ ਲੱਗਿਆ ਵੀ ਜਿਹੜੀ ਮਾਤਾ ਦੇ ਸ਼ਹਿਰ ਨੂੰ ਗਏ ਸਾਡੇ ਪਿੰਡੋਂ, ਆਉਂਦੇ ਹੋਏ ਮੰਡਾ ਤੋਂ 2 ਕਿਲੋਮੀਟਰ ਉਰਲੇ ਪਾਸੇ ਖੱਡ ਦੇ ਵਿੱਚ ਗੱਡੀ ਡਿੱਗੀ।
ਹਾਂ। ਜੀ।
ਅਜੇ ਮਾਲਕ ਦਾ ਸ਼ੁਕਰ ਆ ਵੀ ਵੱਡੀ ਖੱਡ ਵਿੱਚ ਨਹੀਂ ਗੱਡੀ ਡਿੱਗੀ, ਨੇੜੇ ਹੀ ਡਿੱਗੀ।
ਜੀ।
ਉਹਦੇ ਵਿੱਚੋਂ ਚਾਰ ਜਣੇ ਦੀ ਡੈਥ ਹੋ ਗਈ, ਇੱਕ ਮੁੰਡਾ ਬਹੁਤ ਜ਼ਿਆਦਾ ਗੰਭੀਰ ਆ, ਉਹਨੂੰ ਵੀ ਪ੍ਰਮਾਤਮਾ ਵੈਸੇ ਤਾਂ ਜ਼ਿੰਦਗੀ ਵਾਸਤੇ ਡਾਕਟਰਾਂ ਨੇ ਵੈਸੇ ਤਾਂ ਜਵਾਬ ਦਿੱਤਾ ਉਹਨੂੰ।
ਜੀ।
ਤੇ ਚਾਰ ਜਣੇ ਆ ਜੀ, ਇੱਕ ਤਾਂ ਮੀਆਂ ਬੀਬੀ ਆ, ਉਹ ਮਗਰ ਟਰਾਲੀ ਡੈੱਡ ਬੋਡੀ ਲਈ ਆਉਣੇ ਆ।
ਜੀ।
ਇੱਕ ਘਰ ਦੀ ਮਾਤਾ ਸੀ, ਉਹਦੀ ਤਕਰੀਬਨ 40 ਸਾਲ ਦੀ ਉਮਰ ਸੀਗੀ।
ਜੀ।
ਇੱਕ ਬੱਚਾ ਸੀਗਾ, ਉਹਦੀ ਤਕਰੀਬਨ 25 ਸਾਲ ਦੀ ਉਮਰ ਸੀਗੀ। ਉਹਨਾਂ ਚਾਰਾਂ ਦੀ ਤਾਂ ਮੌਤ ਹੋ ਚੁੱਕੀ ਆ ਤੇ ਚਾਰ ਬੰਦੇ ਸਾਡੇ ਅਜੇ ਐਡਮਿਟ ਪਏ ਆ ਮੈਡੀਸਿਟੀ ਹਸਪਤਾਲ ਦੇ ਵਿੱਚ।
ਜੀ।
ਅਸੀਂ ਉਹਨਾਂ ਨੂੰ ਜਦੋਂ ਪਹਿਲੇ ਦਿਨ ਹੀ ਪਤਾ ਲੱਗਿਆ ਸੀ, ਗਏ ਉੱਥੇ, ਉਹਨਾਂ ਦੀ ਜਾ ਕੇ ਉੱਥੇ ਹਾਲਤ ਪਤਾ ਲਈ ਤੇ ਜਿਹੜੀਆਂ ਡੈੱਡ ਬੋਡੀਆਂ ਕੱਲ ਉਹਨਾਂ ਦੀ ਯਾਨੀ ਕਿ ਪੋਸਟਮਾਰਟਮ ਹੋ ਕੇ ਅਸੀਂ ਲੁਹਾਰਾ ਰੈਜ ਵਿੱਚ ਦਾਖਲ ਕਰਾ, ਕਿਉਂਕਿ ਹਨੇਰਾ ਹੋ ਗਿਆ ਸੀਗਾ। ਅੱਜ ਲੈ ਕੇ ਆਏ ਆ, ਅੱਜ ਉਹਨਾਂ ਦਾ ਸੰਸਕਾਰ ਕਰਨ ਲੱਗੇ ਆ।
ਜੀ।
ਜਦੋਂ ਦਿਨ ਤੋਂ ਸਾਨੂੰ ਪਤਾ ਲੱਗਿਆ, ਉਸ ਦਿਨ ਤੋਂ ਹੀ ਸਾਰੀ ਪੰਚਾਇਤ, ਸਾਰਾ ਨਗਰ, NRI ਵੀਰ ਜਿਨ੍ਹਾਂ ਨੇ ਬਹੁਤ ਜ਼ਿਆਦਾ ਪੈਸਾ ਦੇ ਕੇ ਮਦਦ ਕਰੀ ਤੇ ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਗਰੀਬਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਪਿੰਡ 'ਤੇ ਏਕਤਾ ਦਿਖਾਈ, ਭਾਈਚਾਰਾ ਦਿਖਾਇਆ। ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰਿਆਂ ਨੇ ਕੰਮ ਕੀਤਾ, ਕੋਈ ਰਾਜਨੀਤੀ ਨਹੀਂ, ਕੁਛ ਨਹੀਂ। ਤੇ ਅਸੀਂ ਇਸ ਕਰਕੇ ਵੀ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਖਾਸ ਕਰਕੇ NRI ਵੀਰਾਂ ਦਾ, ਜਿਨ੍ਹਾਂ ਨੇ ਫੰਡ ਦੇ ਕੇ ਪਰਿਵਾਰ ਨਾਲ ਖੜੇ ਆ।
ਜੀ।
ਹੁਣ ਸਾਡੇ ਚਾਰ ਬੰਦੇ ਉੱਥੇ ਮੈਡੀਸਿਟੀ ਪਏ ਆ।
ਜੀ।
ਇਸ ਤੋਂ ਬਾਅਦ ਅਸੀਂ ਉੱਥੇ ਜਾਣਾ, ਉਹਨਾਂ ਦੇ ਪਤਾ ਲੈਣਾ। ਰਾਤ ਵੀ 2 ਵਜੇ ਤੱਕ ਉਹਨਾਂ ਨੂੰ ਦੂਸਰੇ ਹਸਪੀਟਲ ਤੋਂ ਮੈਡੀਸਿਟੀ ਦਾਖਲ ਕਰਾ ਕੇ ਫਿਰ ਅਸੀਂ ਆਏ ਹਾਂ ਜੀ। ਤੇ ਬਸ ਭਾਈ ਪ੍ਰਮਾਤਮਾ ਉਹਦੇ ਹਦਾਇਤ, ਜਿਹੜੇ ਬੰਦੇ ਜ਼ਖਮੀ ਆ ਉਹਨਾਂ ਨੂੰ ਛੇਤੀ ਛੇਤੀ ਇਲਾਜ ਕਰੇ। ਜੋ ਚਲੋ ਜਿਹਨਾਂ ਦੀ ਡੈੱਡ ਬੋਡੀ, ਜਿਹੜੀ ਡੈਥ ਹੋ ਚੁੱਕੀ ਆ, ਪ੍ਰਮਾਤਮਾ ਉਹਨਾਂ ਨੂੰ ਅੱਜ ਚਰਨਾਂ 'ਚ ਨਿਵਾਸ ਬਖਸ਼ੇ।
ਜੀ। ਸਰਪੰਚ ਸਾਹਿਬ, 29 ਦੱਸਿਆ ਜਾ ਰਿਹਾ ਯਾਤਰੀ ਸੀਗੇ, ਉਹਨਾਂ ਚੋਂ ਕਿੰਨੇ ਜਿਹੜੇ ਹੁਣ ਜ਼ਖਮੀ ਹੈ ਠੀਕ ਹੋ ਗਏ ਜਾਂ ਕਿੰਨੇ ਕੁ ਗੰਭੀਰ ਜ਼ਖਮੀ ਹਲੇ ਤੱਕ?
ਦੇਖੋ, ਚਾਰ ਜਣੇ ਦੀ ਡੈਥ ਹੀ ਹੋ ਚੁੱਕੀ ਆ।
ਜੀ।
ਜਿਹਦੇ ਵਿੱਚੋਂ 22 ਜਣਿਆਂ ਦੇ ਸੱਟਾਂ ਲੱਗੀਆਂ ਸੀ।
ਜੀ।
ਤਕਰੀਬਨ ਚਾਰ ਬੰਦਿਆਂ ਦੇ ਬਹੁਤ ਜ਼ਿਆਦਾ ਸੱਟਾਂ ਜੀ। ਊਂ ਤਾਂ ਕਿਸੇ ਦੀ ਬਾਂਹ ਟੁੱਟ ਗਈ, ਲੱਤ, ਗਿੱਟਾ ਟੁੱਟ ਗਿਆ, ਲੱਤ ਟੁੱਟ ਗਈ ਜੀ।
ਜੀ।
ਇੱਕ ਮੁੰਡੇ ਦਾ ਪੱਟ ਟੁੱਟ ਗਿਆ।
ਜੀ।
ਇੱਕ ਦੀ 3 ਸਾਲ ਤੋਂ ਰੀੜ੍ਹ ਦੀ ਹੱਡੀ ਟੁੱਟ ਗਈ।
ਜੀ।
ਉਹ ਤਾਂ ਬਹੁਤ ਗੰਭੀਰ ਹਾਲਤ 'ਚ ਪਿਆ ਗਾ।
ਜੀ।
ਤਕਰੀਬਨ 22 ਜਣਿਆਂ ਦੇ ਸੱਟਾਂ ਸੀਗੀਆਂ ਜੀ।
ਜੀ।